ਕਿੱਦਾਂ ਬਚਾਉਣਾ ਉਹ ਜਿਹੜੀਆਂ ਇੰਟਰਨਲ, ਇੱਕ ਤਾਂ ਦੇਖੋ ਅੰਦਰੋਂ ਬਿਮਾਰੀ ਪੈਦਾ ਹੋਣੀ, ਬੱਕਰੀ ਨੂੰ ਬੁਖਾਰ ਹੋ ਗਿਆ, ਕੁਛ ਹੋ ਗਿਆ, ਕੁਛ ਹੋ ਗਿਆ। ਇਹ ਕਿਹੜੀਆਂ ਬਾਹਰੋਂ ਬਿਮਾਰੀਆਂ ਲੱਗਦੀਆਂ, ਚਿੱਚੜ ਜੂੰ, ਪਿੱਸੂ ਸਮੱਸਿਆ ਦਾ ਅਟੈਕ ਹੋ ਗਿਆ, ਇਹ ਚੀਜ਼ਾਂ ਹੋ ਗਈਆਂ। ਤੇ ਉਸ ਤੋਂ ਬਾਅਦ ਕੀ ਆ, ਫਾਰਮ ਦੇ ਵਿੱਚ ਆਪਾਂ ਕੀ ਆਊਟਪੁੱਟ ਕੱਢ ਰਹੇ ਹਾਂ, ਕਿੰਨੀਆਂ ਬੱਕਰੀਆਂ ਨੂੰ ਆਪਾਂ ਖਵਾਤਾ ਤੇ ਕਿੰਨਾ ਬੱਕਰੀਆਂ ਤੋਂ ਆਪਾਂ ਜਿਹੜਾ ਮੁਨਾਫਾ ਆਪਾਂ ਕਿੱਦਾਂ ਲੈਣਾ ਗਾ, ਕਿੰਨੇ ਬੱਚੇ ਬੱਕਰੀ ਦਿੰਦੀ ਹੈ, ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕਰਨਾ ਫਾਰਮ ਆਪਣਾ, ਠੀਕ ਹੈ, ਕਿਵੇਂ ਤੁਹਾਨੂੰ ਬੱਕਰੀ ਆਊਟਪੁੱਟ ਦੇਊਗੀ, ਕਿਵੇਂ ਇਹ ਬੱਚੇ ਦੇਊਗੀ, ਇਹ ਸਾਰਾ ਆਪਾਂ ਇਸ ਪਾਰਟ ਦੇ ਵਿੱਚ ਆਪਾਂ ਫਾਰਮ ਮੈਨੇਜਮੈਂਟ ਦੇ ਵਿੱਚ ਆ ਜਾਂਦਾ। ਤਾਂ ਸਭ ਤੋਂ ਪਹਿਲਾਂ ਸ਼ੈੱਡ ਬਾਰੇ ਤੁਹਾਡਾ ਚੀਜ਼ ਪ੍ਰੋਪਰ ਕਵਰ ਹੋ ਗਈ ਸਾਰੀ, ਹੈ ਨਾ। ਹੁਣ ਅੱਗੇ ਆ ਗਈ ਫੀਡ। ਇਹ ਤੁਹਾਨੂੰ ਪ੍ਰੈਕਟੀਕਲ ਤੁਹਾਨੂੰ ਕਰਵਾਇਆ ਜਾਊਗਾ, ਚਾਹੇ ਅੱਜ ਕਰਵਾਇਆ ਜਾਵੇ, ਕੱਲ੍ਹ ਕਰਵਾਇਆ ਜਾਵੇ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਗਾ ਵੀ ਫੀਡ ਦੇ ਵਿੱਚ ਕੀ ਬੱਕਰੀ ਨੂੰ ਆਪਾਂ ਕਿਹੜੇ ਕਿਹੜੇ ਚਾਰੇ ਆਪਾਂ ਜਿਹੜੇ ਕੀ ਆ ਸਟਾਲ ਫੀਡਿੰਗ ਤੇ ਆਪਾਂ ਘਰੇ ਰੱਖ ਕੇ ਪਾਲਦੇ ਹਾਂ ਤਾਂ ਆਪਾਂ ਖਵਾ ਸਕਦੇ ਹਾਂ। ਜਿਵੇਂ ਕਿ ਬੱਕਰੀ ਸਭ ਤੋਂ ਵੱਧ ਖਾਂਦੀ ਆ ਗੁਆਰੇ ਦਾ ਨੀਰਾ ਖਾਂਦੀ ਆ ਜ਼ਿਆਦਾਤਰ, ਇਹਦਾ ਫੇਵਰੇਟ ਖੁਰਾਕ। ਮੂੰਗਫਲੀ ਦਾ ਨੀਰਾ ਖਾਂਦੀ ਹੈ ਬੱਕਰੀ, ਉਸ ਤੋਂ ਬਾਅਦ ਮੂੰਗੀ ਦਾ ਨੀਰਾ ਵੀ ਖਾਂਦੀ ਹੈ ਬੱਕਰੀ। ਇਹਦੇ ਲਈ ਡਰਾਈ ਮੈਟਰ ਹੈ, ਇਹ ਸੁੱਕੇ ਚਾਰੇ ਹੈ। ਅਗਰ ਜਿਵੇਂ ਤੁਹਾਡੇ ਮੰਨ ਕੇ ਚੱਲੋ ਅਗਰ ਕਿਸੇ ਨੂੰ ਸੁੱਕੇ ਚਾਰੇ ਦੀ ਸਮੱਸਿਆ ਹੈਗੀ ਆ ਤਾਂ ਉੱਥੇ ਆਪਾਂ ਹੇਅ ਤਿਆਰ ਕਰ ਸਕਦੇ ਹਾਂ। ਹੇਅ ਦੇ ਵਿੱਚ ਕੀ ਹੋ ਜਾਂਦਾ, ਜਿਵੇਂ ਬਰਸੀਨ ਨੂੰ ਆਪਾਂ ਕੱਟ ਕੇ ਉਹਨੂੰ ਛਾਵੇਂ ਸੁਕਾ ਲਿਆ, ਸੁਕਾਉਣ ਤੋਂ ਬਾਅਦ ਕੀ ਉਹਦਾ ਸੁੱਕਾ ਜਿਹੜਾ ਉਹਦਾ ਬਣ ਜੂਗਾ, ਉਸ ਨੂੰ ਆਪਾਂ ਹੇਅ ਬੋਲਦੇ ਹਾਂ। ਉਹ 'ਚ ਪ੍ਰੋਟੀਨ ਕੰਟੈਂਟ ਕਾਫੀ ਜ਼ਿਆਦਾ ਆ ਜਾਂਦਾ, ਠੀਕ ਹੈ।
ਕਿੰਨੇ ਕੁ ਦਿਨ ਸੁਕਾਉਣਾ ਹੈ?
ਉਹ ਬਿਲਕੁਲ ਸੁਕਾਉਣਾ ਤੁਸੀਂ ਛਾਵੇਂ ਛਾਵੇਂ ਸੁੱਕੇ ਹੋ ਤੁਹਾਡਾ, ਠੀਕ ਹੈ, ਛਾਂ ਦੇ ਵਿੱਚ ਉਹਨੂੰ ਖੁੱਲ੍ਹਾ ਖਿਲਾਰ ਕੇ ਕੱਟ ਕੇ ਬਰਸੀਨ ਨੂੰ ਸੁਕਾ ਕੇ ਫਿਰ ਉਹਦੇ ਬਾਅਦ ਤੁਸੀਂ ਸਾਬਤਾ ਵੀ ਪਾ ਸਕਦੇ ਹੋ ਬੱਕਰੇ ਨੂੰ, ਤਾਂ ਉਹਦਾ ਜਿਹੜਾ ਹੈਗਾ ਟੋਕਾ ਵੀ ਕਰ ਸਕਦੇ ਹੋ, ਕੁਤਰਾ ਵੀ ਕਰ ਸਕਦੇ ਹੋ। ਤਾਂ ਉਹ ਸੁੱਕੇ ਚਾਰੇ ਦੀ ਸਮੱਸਿਆ ਆਪਾਂ, ਕਿਉਂਕਿ ਬੱਕਰੀ ਨੂੰ ਸਭ ਤੋਂ ਜ਼ਿਆਦਾ ਜਿਹੜੀ ਲੋੜ ਹੁੰਦੀ ਆ ਉਹ ਡਰਾਈ ਮੈਟਰ ਦੀ ਲੋੜ ਜ਼ਿਆਦਾ ਹੁੰਦੀ ਹੈ, ਠੀਕ ਹੈ। ਜ਼ਿਆਦਾ ਸਰਦੀ ਦੇ ਵਿੱਚ ਬੱਕਰੀ ਅਗਰ ਤੁਹਾਡਾ ਹਰਾ ਚਾਰਾ ਵੱਧ ਖਾਊਗੀ ਤਾਂ ਉਹਨੂੰ ਦਸਤ ਦੀ ਸਮੱਸਿਆ ਜ਼ਿਆਦਾ ਹੋਊ, ਕਿਉਂਕਿ ਜਿਹੜਾ ਕੰਟੈਂਟ ਆ ਪਾਣੀ ਦਾ ਉਹਦੇ ਸਰੀਰ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਉਹ ਵੱਧ ਜਾਊਗੀ, ਜਿਹਦੇ ਨਾਲ ਕਿ ਦਸਤ ਲੱਗਣ ਦੀ ਸਮੱਸਿਆ ਹੋ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੀ ਆਪਾਂ ਸੁੱਕੇ ਚਾਰੇ ਦੀ ਆਪਾਂ ਗੱਲ ਕਰ ਰਹੇ ਸੋ ਆਪਾਂ ਹਰੇ ਚਾਰੇ ਦੀ ਗੱਲ ਕਰੀਏ। ਹਰੇ ਚਾਰੇ ਜੋ ਫਸਲ ਆਪਾਂ ਆਪਣੇ ਪਸ਼ੂਆਂ ਲਈ, ਮੱਝਾਂ ਗਾਵਾਂ ਲਈ ਬੀਜਦੇ ਹਾਂ, ਤਾਂ ਉਹ ਚੀਜ਼ ਬੱਕਰੀ ਵੀ ਖਾ ਲੈਂਦੀ ਹੈ। ਜਿਵੇਂ ਕਿ ਸਭ ਤੋਂ ਵਧੀਆ ਚੀਜ਼ ਹੈ ਮੱਕੀ, ਬਰਸੀਨ ਆਪਾਂ ਨੂੰ ਹਰੀ ਵੀ ਖਵਾ ਸਕਦੇ ਹਾਂ, ਠੀਕ ਹੈ। ਇਹ ਹੇਅ ਤਿਆਰ ਕਰਨਾ, ਜਿਵੇਂ ਤੁਸੀਂ ਹਿਮਾਚਲ ਤੋਂ ਮੰਨ ਕੇ ਚੱਲੋ, ਤੁਸੀਂ ਸੁੱਕਾ ਨੀਰਾ ਮੰਗਵਾਉਣਾ ਤੁਹਾਨੂੰ ਰਾਜਸਥਾਨ ਚੋਂ ਮਿਲੂਗਾ, ਤਾਂ ਤੁਹਾਨੂੰ ਟਰਾਂਸਪੋਰਟੇਸ਼ਨ ਬਹੁਤ ਪੈ ਜਾਊਗੀ। ਤਾਂ ਇਸ ਤਰੀਕੇ ਨਾਲ ਕਿ ਆਪਾਂ ਜਿਹੜੀ ਮੈਨੇਜਮੈਂਟ ਕਰਨੀ ਹੈ ਵੀ ਉਹੀ ਚੀਜ਼ ਆ ਵੀ ਕਹਿੰਦਾ ਮਤਲਬ ਮੈਨੇਜਮੈਂਟ ਦੇ ਵਿੱਚ ਇਹ ਪਾਰਟ ਆ ਜਾਂਦਾ ਵੀ ਆਪਾਂ ਘੱਟ ਖਰਚੇ ਦੇ ਵਿੱਚ ਬੱਕਰੀ ਨੂੰ ਕਿੱਦਾਂ ਪਾਲਣਾ ਹੈ। ਖੇਤ ਦੇ ਵਿੱਚ ਬਰਸੀਨ ਬੀਜੋ, ਆਪਣੀ ਉਹਨੂੰ ਕੱਟ ਕੇ ਉਹਨੂੰ ਸੁਕਾ ਲਓ, ਸੁਕਾਉਣ ਤੋਂ ਬਾਅਦ ਉਹਦਾ ਕੀ ਹੈ ਹੇਅ ਤਿਆਰ ਕਰ ਲਓ, ਤਾਂ ਉਹਦੇ ਵਿੱਚ ਬੜਾ ਪ੍ਰੋਟੀਨ ਕੰਟੈਂਟ, ਬੱਚਿਆਂ ਲਈ ਬਹੁਤ ਚੰਗੀ ਚੀਜ਼ ਆ ਉਹ।
ਇਹ ਸਟੋਰ ਕਿੱਦਾਂ ਕਰਨਾ ਵੀਰੇ?
ਜਿਵੇਂ ਆਪਾਂ ਨੋਰਮਲ ਹਰਾ ਚਾਰਾ ਆਪਾਂ ਸੁੱਕਾ ਭੂਸਾ ਕਰਦੇ ਹਾਂ, ਤੂੜੀ ਰੱਖਦੇ ਹਾਂ, ਜਿਵੇਂ ਕੋਈ ਮਰਜ਼ੀ ਉਵੇਂ ਹੀ ਰੱਖ ਦਿਓ, ਕਿਉਂਕਿ ਸੁੱਕ ਚੁੱਕਿਆ ਨਾ ਬਿਲਕੁਲ, ਉਹ 'ਚੋਂ ਪਾਣੀ ਦੀ ਮਾਤਰਾ ਬਿਲਕੁਲ ਖਤਮ ਕਰਤੀ ਆਪਾਂ,
ਉਵੇਂ ਰੱਖ ਦੋ ਬਸ। ਖਰੋਲੀ ਵਗੈਰਾ ਕੁਛ ਨਹੀਂ ਪਾਉਂਦੇ ਠੀਕ ਹੈ।
ਸਰ, ਇੱਕ ਨੈ ਨੈਪਰ ਘਾਹ ਹੁੰਦਾ ਜਿਹੜਾ।
ਉਹ ਸੁਕਾ ਲਿਆ। ਹਾਂ, ਦੱਸਦਾ ਤੁਹਾਨੂੰ, ਉਸ 'ਤੇ ਆਉਣੇ ਆਪਾਂ। ਨੇਪੀਅਰ ਘਾਹ ਵੀ ਆਪਾਂ ਖਵਾ ਸਕਦੇ ਹਾਂ ਬੱਕਰੀਆਂ ਨੂੰ। ਉਸ ਤੋਂ ਅੱਗੇ ਲੂਸਰਨ ਹੋ ਗਿਆ, ਰਿਜ਼ਕਾ ਹੋ ਗਿਆ, ਠੀਕ ਹੈ ਜੀ। ਇਹ ਚੀਜ਼ਾਂ ਆਪਾਂ ਬੱਕਰੀਆਂ ਨੂੰ ਹਰੇ ਚਾਰੇ ਦੇ ਵਿੱਚ ਆਪਾਂ ਦੇ ਸਕਦੇ ਹਾਂ। ਤੇ ਜਿਹਦੇ ਨਾਲ ਕੀ ਆ, ਦੇਖੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਬੱਕਰੀ ਨੂੰ ਆਪਾਂ ਦੇਣੀ ਆ ਮੰਨ ਚਲੋ ਹਰੇ ਚਾਰੇ ਦੇ ਵਿੱਚ, ਠੀਕ ਹੈ। ਉਹਦੇ ਵਿੱਚ ਕੀ ਹੁੰਦਾਗਾ ਵੀ ਇੱਕ ਇਹ ਹੁੰਦਾ ਢਿੱਡ ਭਰਨ ਵਾਸਤੇ, ਜਿਹੜੀ ਕੀ ਆ ਬੱਕਰੀ ਨੂੰ ਪ੍ਰੋਟੀਨ ਕਿੱਥੋਂ ਮਿਲਣਾ, ਉਹਨੂੰ ਮਿਨਰਲ ਕਿੱਥੋਂ ਦੇਣੇ ਆਪਾਂ, ਠੀਕ ਹੈ। ਉਸ ਨੂੰ ਜੇ ਨਮਕ ਦੀ, ਆਇਓਡੀਨ ਦੀ ਕਮੀ ਆਪਾਂ ਉਹ ਕਿੱਦਾਂ ਪੂਰੀ ਕਰਨੀ ਹੈ, ਸਰੀਰ ਨੂੰ ਉਹਦੇ ਨੂੰ ਐਨਰਜੀ ਮਿਲੇ, ਜਿਹਦੇ ਨਾਲ ਕਿ ਜਾਨਵਰ ਥੋੜ੍ਹਾ ਦੁੱਧ ਵੱਧ ਦੇਵੇ, ਦੁੱਧ ਵੱਧ ਬੱਚਿਆਂ ਦੀ ਜਿਹੜੀ ਬੱਚੇ ਪੇਟ ਦੇ ਵਿੱਚ ਬੱਕਰੀ ਦੇ ਵਿੱਚ ਬੱਚੇ ਪਲ ਰਹੇ ਆ ਉਹਨਾਂ ਨੂੰ ਪ੍ਰੋਪਰ ਸ਼ਕਤੀ ਮਿਲੇ, ਉਹ ਚੀਜ਼ ਕਿਹਨੇ ਦੇਣੀ ਹੁੰਦੀ ਆ? ਦਾਣੇ ਨੇ, ਜਿਹਨੂੰ ਆਪਾਂ ਕੰਸਨਟਰੇਟ ਫੀਡ ਕਹਿ ਦਿੰਦੇ ਆ। ਤਾਂ ਉਹ ਚੀਜ਼ ਵੀ ਬੱਕਰੀ ਤੁਹਾਡੀ ਖਾਂਦੀ ਹੈ, ਠੀਕ ਹੈ। ਫੀਡ ਆਪਾਂ ਬੱਕਰੀ ਨੂੰ ਅੱਧਾ ਕਿਲੋ ਦੇ ਕਰੀਬ ਇੱਕ ਦਿਨ ਦੇ ਵਿੱਚ ਆਪਾਂ ਵੱਡੀ ਬੱਕਰੀ ਨੂੰ ਖਵਾ ਸਕਦੇ ਹਾਂ। ਫੀਡ ਦਾ ਲੈਕਚਰ ਆਪ ਹੀ ਤੁਹਾਨੂੰ ਕਵਰ ਕਰਨਗੇ, ਫੀਡ ਕਿੱਦਾਂ ਤਿਆਰ ਕਰਨੀ ਆਪਾਂ, ਕੀ ਉਹਦੇ ਵਿੱਚ ਕੁਛ ਪਾਉਣਾ, ਉਹ ਸਾਰਾ ਪ੍ਰੋਪਰ ਇੱਕ ਮੈਡੀਸਨ ਬਾਰੇ ਗੱਲ ਕਰਨਗੇ, ਠੀਕ ਹੈ। ਤੇ ਇਹ ਚੀਜ਼ਾਂ ਬੱਕਰੀਆਂ ਲਈ ਮੇਨ ਜ਼ਰੂਰੀ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਮੈਨੇਜਮੈਂਟ ਦੇ ਵਿੱਚ ਆਪਾਂ ਗੱਲ ਕਰਾਂਗੇ ਵੈਕਸੀਨ ਬਾਰੇ, ਉਹ ਮੇਰਾ ਪਾਰਟ ਬਾਅਦ ਦੇ ਵਿੱਚ ਆ, ਪਹਿਲਾਂ ਮੈਡੀਸਨ ਵਾਲਾ ਪਾਰਟ ਇੱਕ ਵਾਰ ਕਵਰ ਹੋ ਜਾਏ ਸਾਰਾ, ਠੀਕ ਹੈ। ਤੇ ਹਾਂਜੀ, ਠੀਕ।